ਜਸਵੀਰ ਕੌਰ ਪਿੰਡ ਸਰੋਆ ਦੀ ਰਹਿਣ ਵਾਲੀ ਹੈ, ਜ਼ਿਲ੍ਹਾ ਨਵਾਂਸ਼ਹਿਰ ਹੈ। 3 ਕੁ ਸਾਲ ਪਹਿਲਾਂ ਇਹਦੀ ਜਿਹੜੀ ਦੋਸਤੀ ਹੈ ਉਹ ਲਖਵੀਰ ਸਿੰਘ ਨਾਲ ਹੋ ਜਾਂਦੀ ਹੈ, ਜਿਹੜਾ ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ। ਔਰ ਇਹਨਾਂ ਦੀ ਦੋਸਤੀ ਦੇ ਵਿੱਚ ਸੂਤਰਧਾਰ ਹੁੰਦੀ ਹੈ ਲਖਵੀਰ ਦੀ ਸਿਸਟਰ ਜਸਵੀਰ ਕੌਰ, ਜਿਹੜੀ ਹੈ ਇਹ ਇੱਕ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਦੀ ਹੁੰਦੀ ਹੈ। ਇਸੇ ਦੌਰਾਨ ਪਹਿਲਾਂ ਇਹਦੀ ਜਿਹੜੀ ਮੁਲਾਕਾਤ ਹੈ ਉਹ ਲਖਵੀਰ ਸਿੰਘ ਦੀ ਭੈਣ ਦੇ ਨਾਲ ਹੁੰਦੀ ਹੈ ਤੇ ਬਾਅਦ ਚੋਂ ਲਖਵੀਰ ਸਿੰਘ ਦੀ ਐਂਟਰੀ ਹੁੰਦੀ ਹੈ। ਜਸਵੀਰ ਕੌਰ ਜੋ ਕਿ ਬਹੁਤ ਵਧੀਆ ਕੰਮ ਕਰ ਰਹੀ ਸੀ ਸ਼ੇਅਰ ਮਾਰਕੀਟ ਦੇ ਵਿੱਚ, ਇਹ ਤੇ ਲਖਵੀਰ ਜਿਨ੍ਹਾਂ ਦੀ ਹੁਣ ਦੋਸਤੀ ਹੋ ਚੁੱਕੀ ਸੀ, ਕਰੀਬ 3 ਸਾਲ ਹੋ ਚੁੱਕੇ ਸੀ ਇਹਨਾਂ ਦੇ ਰਿਲੇਸ਼ਨ ਨੂੰ, ਇਹ ਆਪਸ 'ਚ ਫੈਸਲਾ ਕਰਦੇ ਆ ਵੀ ਆਪਾਂ ਇਸ ਰਿਸ਼ਤੇ ਨੂੰ ਜਿਹੜਾ ਉਹ ਵਿਆਹ ਦਾ ਰੂਪ ਦੇ ਦਈਏ ਤਾਂ ਜਾਂ ਕਿ ਆਪਾਂ ਜਿਹੜੇ ਆ ਮੀਆਂ ਬੀਬੀ ਬਣ ਜਾਈਏ। ਪਰ ਜਦੋਂ ਲਖਵੀਰ ਸਿੰਘ ਤੇ ਜਸਵੀਰ ਕੌਰ ਦੇ ਮਾਤਾ-ਪਿਤਾ ਵਿਆਹ ਫਿਕਸ ਕਰ ਲੈਂਦੇ ਆ, 12 ਮਾਰਚ ਦੀ ਤਰੀਕ ਫਿਕਸ ਕਰ ਲੈਂਦੇ ਆ, ਮੈਰਿਜ ਪੈਲੇਸ ਬੁੱਕ ਹੋ ਜਾਂਦਾ, ਹਲਵਾਈ ਜਿਹੜੇ ਆ ਉਹ ਆਪਣਾ ਖਾਣਾ ਬਣਾ ਚੁੱਕੇ ਹੁੰਦੇ ਆ, ਸਾਜੋ ਸਮਾਨ ਜਿਹੜਾ ਸੱਜ ਚੁੱਕਾ ਹੁੰਦਾ, ਡੈਕੋਰੇਸ਼ਨ ਹੋ ਚੁੱਕੀ ਹੁੰਦੀ ਆ, ਤਾਂ ਇਸੇ ਦੌਰਾਨ ਜਿਹੜਾ ਲਖਵੀਰ ਸਿੰਘ ਆ ਉਹ ਬਰਾਤ ਲੈ ਕੇ ਮੈਰਿਜ ਪੈਲੇਸ ਦੇ ਵਿੱਚ ਪਹੁੰਚਦਾ ਹੀ ਨਹੀਂ। ਦਰਅਸਲ ਇਸ ਵਿਆਹ ਵਾਸਤੇ ਲਖਵੀਰ ਸਿੰਘ ਜਿਹੜਾ ਉਹ 5-6 ਦਿਨ ਪਹਿਲਾਂ ਹੀ ਜਿਹੜਾ ਇਹ ਤੋਂ ਮੁਨਕਰ ਹੋ ਗਿਆ ਸੀ। ਉਹ ਕਹਿੰਦਾ ਵੀ ਮੈਂ ਵਿਆਹ ਨਹੀਂ ਕਰਨਾ, ਮੇਰੇ ਜਿਹੜੇ ਮਾਤਾ-ਪਿਤਾ ਉਹ ਮੰਨਦੇ ਨਹੀਂ ਆ ਇਸ ਰਿਸ਼ਤੇ ਨੂੰ। ਹਾਲਾਂਕਿ ਜਸਵੀਰ ਕੌਰ ਇਹ ਕਹਿੰਦੀ ਹੈ ਵੀ ਇਹ ਜਦੋਂ ਸਾਡਾ ਵਿਆਹ ਫਿਕਸ ਹੋਇਆ ਉਸ ਦੌਰਾਨ ਸਾਡੇ ਦੋਵਾਂ ਦੇ ਪਰਿਵਾਰਕ ਮੈਂਬਰ ਉੱਥੇ ਮੌਜੂਦ ਸੀਗੇ, ਦੋਵਾਂ ਦੇ ਮਾਤਾ-ਪਿਤਾ ਜਿਹੜੇ ਆ ਉੱਥੇ ਮੌਜੂਦ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ 12 ਮਾਰਚ ਦੀ ਤਰੀਕ ਜਿਹੜੀ ਆ ਉਹ ਨਿਸ਼ਚਿਤ ਕੀਤੀ ਗਈ ਸੀ ਵਿਆਹ ਵਾਸਤੇ। ਪਰ ਅਚਾਨਕ ਲਖਵੀਰ ਸਿੰਘ ਇਹ ਗੱਲ ਕਹਿ ਰਿਹਾ ਕਿ ਮੇਰੇ ਮਾਤਾ ਜੀ ਜਿਹੜੇ ਆ ਉਹ ਇਸ ਵਿਆਹ ਵਾਸਤੇ ਮੰਨਦੇ ਨਹੀਂ। ਇਸੇ ਦੇ ਚੱਲਦਿਆਂ ਜਸਵੀਰ ਕੌਰ ਜਿਹੜੀ ਆ ਇਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਪਹੁੰਚਦੀ ਆ। ਉੱਥੇ ਜਾ ਕੇ ਜਸਵੀਰ ਕੌਰ ਦੇ ਦੱਸਣ ਮੁਤਾਬਕ ਇਹ ਹੱਥੋਂ ਪਾਈ ਹੋ ਜਾਂਦੇ ਆ, ਇੱਕ ਦੂਜੇ ਨੂੰ ਸੱਟਾਂ ਵੀ ਲੱਗਦੀਆਂ ਨੇ। ਪੁਲਿਸ ਜਿਹੜਾ ਮਾਮਲਾ ਉਹ ਪੁਲਿਸ ਕੋਲ ਪਹੁੰਚ ਜਾਂਦਾ। ਹੁਣ ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ, ਕਿਉਂਕਿ ਜਸਵੀਰ ਕੌਰ ਇਹ ਕਹਿ ਰਹੀ ਹੈ ਕਿ ਜਦੋਂ ਤੋਂ ਸਾਡਾ ਰਿਲੇਸ਼ਨ ਚੱਲ ਰਿਹਾ ਸੀ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਘੁੰਮਦੇ ਵੀ ਰਹੇ, ਅਸੀਂ ਮਿਲਦੇ ਵੀ ਰਹੇ, ਔਰ ਇਸੇ ਦੌਰਾਨ ਲਖਵੀਰ ਸਿੰਘ ਉਹਦੇ ਕੋਲੋਂ ਯਾਨੀ ਕਿ ਜਸਵੀਰ ਕੌਰ ਕੋਲੋਂ ਹੁਣ ਤੱਕ 20 ਤੋਂ 25 ਲੱਖ ਰੁਪਈਆ ਵੀ ਲੈ ਚੁੱਕਾ। ਹਾਲਾਂਕਿ ਜਦੋਂ ਇਸ ਮਾਮਲੇ ਦੇ ਵਿੱਚ ਸਾਡੀ ਗੱਲ SHO ਸਦਰ ਦੇ ਨਾਲ ਹੋਈ, ਬਰਨਾਲਾ ਦੇ ਨਾਲ ਹੋਈ, ਤਾਂ ਉਹ ਕਹਿ ਰਹੇ ਆ ਵੀ ਅਸੀਂ ਬੈਂਕ ਦੀਆਂ ਜਿਹੜੀਆਂ ਡਿਟੇਲਸ ਆ ਉਹਨਾਂ ਨੂੰ ਖੰਗਾਲ ਰਹੇ ਆ, ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਪਰ ਹਾਲੇ ਤੱਕ ਕਿਸੇ ਕਿਸਮ ਦਾ ਕੋਈ ਸਬੂਤ ਜਿਹੜਾ ਸਾਹਮਣੇ ਨਹੀਂ ਆਇਆ, ਕਿਉਂਕਿ ਇਸ ਮਾਮਲੇ ਦੀ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਆ। ਔਰ ਦੂਸਰੇ ਪਾਸੇ ਜਸਵੀਰ ਕੌਰ ਜਿਹੜੀ ਆ ਉਹ 12 ਮਾਰਚ ਵਾਲੇ ਦਿਨ ਲਖਵੀਰ ਸਿੰਘ ਨੂੰ ਉਡੀਕਦੀ ਰਹੀ ਕਿ ਲਖਵੀਰ ਸਿੰਘ ਬਰਾਤ ਲੈ ਕੇ ਆਏਗਾ। ਔਰ ਜਸਵੀਰ ਕੌਰ ਕਹਿੰਦੀ ਹੈ ਕਿ ਜਦੋਂ ਮੇਰੀ ਗੱਲ ਲਖਵੀਰ ਨਾਲ ਹੋ ਰਹੀ ਸੀ, ਜਦੋਂ ਸਾਡਾ ਵਿਆਹ ਫਿਕਸ ਹੋ ਗਿਆ ਸੀਗਾ, ਤਾਂ ਜਿਹੜਾ ਲਖਵੀਰ ਸਿੰਘ ਆ ਇਹ 15 ਫਰਵਰੀ ਨੂੰ ਫੌਜ ਤੋਂ ਛੁੱਟੀ ਲੈ ਕੇ ਵਾਪਸ ਵੀ ਆ ਗਿਆ ਸੀ ਔਰ ਇਹਨੇ ਕਈ ਵਾਰ ਮੈਨੂੰ ਵੀਡੀਓ ਕਾਲ ਵੀ ਕੀਤੀ ਕਿ ਸਾਡੇ ਘਰ ਦੇ ਵਿੱਚ ਵੀ ਤਿਆਰੀਆਂ ਚੱਲ ਰਹੀਆਂ ਨੇ, ਸਾਡੇ ਘਰ ਦੇ ਵਿੱਚ ਵੀ ਜਿਹੜਾ ਉਹ ਰੰਗ ਦਾ ਕੰਮ ਚੱਲ ਰਿਹਾ, ਸਾਫ਼ ਸਫਾਈ ਹੋ ਰਹੀ ਹੈ, ਡੈਕੋਰੇਸ਼ਨ ਹੋ ਰਹੀ ਹੈ। ਪਰ ਅਚਾਨਕ ਕਹਿੰਦੀ ਇਹ ਮੁੱਕਰ ਜਾਂਦਾ, ਇਹ ਅਚਾਨਕ ਮੈਨੂੰ ਫੋਨ ਕਰਕੇ ਕਹਿੰਦਾ ਕਿ ਮੈਂ ਜਿਹੜਾ ਤੇਰੇ ਨਾਲ ਵਿਆਹ ਕਰ ਨਹੀਂ ਸਕਦਾ ਕਿਉਂਕਿ ਮੇਰੇ ਮਾਤਾ ਜੀ ਨਹੀਂ ਮੰਨਦੇ। ਸੋ ਹੁਣ ਇਹ ਜਿਹੜਾ ਸਾਰਾ ਮਾਮਲਾ ਇਹ ਪੁਲਿਸ ਦੇ ਕੋਲ ਹੈ, ਤਫਤੀਸ਼ ਜਿਹੜੀ ਜਾਰੀ ਹੈ ਔਰ ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ।
ਔਰ ਜਿਹੜੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਆ, ਉਹਨਾਂ ਦੀ ਅਸਲ ਸੱਚਾਈ ਕੀ ਹੈ।
Subscribe to One India channel and never miss an update.